ਜੀ, ਮੇਰਾ ਨਾਮ ਜੀ ਪੰਕਜ ਸ਼ਰਮਾ ਆ ਤੇ ਜਿਹੜੇ ਮੁੰਡੇ ਦੀ ਡੈਥ ਹੋਈ ਆ, ਉਹਦਾ ਨਾਮ ਜੀ ਹਰੀਸ਼ ਸ਼ਰਮਾ ਆ। ਸਰ, ਗੱਲ ਇਹ ਹੋਈ ਆ ਵੀ ਜਿਹੜੀ ਸਾਡੇ ਸੁਣਨ ਦੇ ਵਿੱਚ ਇਹ ਗੱਲ ਜਿਹੜੀ ਆਈ ਹੈਗੀ ਆ ਵੀ ਇਹਦਾ ਸਾਂਢੂ ਆਇਆ ਆ ਘਰ ਇਹਨੂੰ ਲੈਣ ਸ਼ਾਮ ਨੂੰ, ਉਹਦੇ ਮੋਟਰਸਾਈਕਲ ਤੇ ਬਹਿ ਕੇ ਇਹ ਚਲ ਗਿਆ ਜੀ ਆਪਣੇ ਸਹੁਰੇ। ਸਹੁਰੇ ਜਾ ਕੇ ਇਹਦੀ ਕੋਈ ਸਾਨੂੰ ਜਿਹੜੀ ਹੁਣ ਸੁਣਨ ਦੇ ਵਿੱਚ ਗੱਲ ਆਈ ਵੀ ਲੜਾਈ ਹੋਈ ਆ। ਇਹਦੇ ਚਾਚੇ ਸਹੁਰੇ, ਇਹਦੇ ਹੋਰ ਪਤਾ ਨਹੀਂ ਕਿੰਨੇ ਕੁ ਬੰਦੇ ਸੀਗੇ ਜਿਹੜੇ ਇਹਨੂੰ ਮਾਰਨ ਪਏ ਹੈਗੇ ਆ ਤੇ ਜਿਨ੍ਹਾਂ ਨੇ ਸਾਨੂੰ ਸਾਡੇ ਵੱਲੋਂ ਇਹ ਘਰੋਂ ਗਿਆ ਸੀ ਡਿਊਟੀ ਕਰਨ ਵਾਸਤੇ। ਸਾਨੂੰ ਸਵੇਰੇ ਇਹਦੀ ਇੱਥੇ ਅਸੀਂ ਆਏ ਆ ਹਸਪਤਾਲ ਚੈੱਕ ਕਰਨ ਆਏ ਆ ਤੇ ਇਹਦਾ ਫੋਨ ਨਹੀਂ ਲੱਗੇ ਕਰਦਾ ਸੀ, ਰਾਤ ਪੂਰੀ ਬੰਦ ਰਿਹਾ ਆ। ਅਸੀਂ ਇਹਨੂੰ ਚੈੱਕ ਕਰਨ ਆਏ ਆ ਹਸਪਤਾਲ ਤੇ ਇਹ ਹਸਪਤਾਲ ਆ ਕੇ ਸਾਨੂੰ ਇਹਦੀ ਡੈੱਡ ਬਾਡੀ ਮਿਲੀ ਆ। ਜਿਹੜੀ ਸਾਨੂੰ ਸੁਣਨ ਦੇ ਵਿੱਚ ਗੱਲ ਆਈ ਹੈਗੀ ਆ, ਜਿਹੜੀ ਸਾਨੂੰ ਪਤਾ ਲੱਗੇ ਕਰਦਾ ਹੈਗਾ ਆ ਕਿਸੇ ਥਰੂ ਵੀ ਇਹਦੇ ਜਿਹੜੇ ਡਾਕਖਾਨੇ ਚੌਂਕ ਚੋਂ ਇਹਨੂੰ ਚੁੱਕ ਕੇ ਲਿਆਂਦਾ ਆ ਐਂਬੂਲੈਂਸ ਨੇ ਤੇ ਇਹ ਖੂਨੋਂ ਖੂਨ, ਖੂਨ ਨਾਲ ਲੱਥਪੱਥ ਸੀਗਾ। ਇਹਦੇ ਤੇਜ਼ ਤਾਜ਼ ਹਥਿਆਰ ਨਾਲ ਇਹਦੇ ਤੇ ਹਮਲੇ ਕੀਤੇ ਗਏ ਦੇ ਆ, ਇਹਦੀ ਲੱਤ ਤੱਕ ਤੋੜੀ ਗਈ ਦੀ ਆ। ਵੀ ਸਾਨੂੰ ਸਰ ਪਤਾ ਹੀ ਨਹੀਂ ਲੱਗਿਆ ਹੈਗਾ ਇਹਦੇ ਨਾਲ ਕੀ ਬਣਿਆ, ਕੀ ਨਹੀਂ ਬਣਿਆ ਹੈਗਾ। ਤੇ ਹਾਂਜੀ ਸਰ।
ਤੇ ਝਗੜਾ ਕਿਸ ਗੱਲ ਤੋਂ ਸੀਗਾ, ਪਤਾ ਕੁਛ?
ਸਰ, ਸਾਨੂੰ ਨਹੀਂ ਪਤਾ ਹੈਗਾ। ਸਾਡੇ ਤੇ ਘਰੋਂ ਤੇ ਬਿਲਕੁਲ ਨਾਰਮਲੀ ਜਿਸ ਤਰ੍ਹਾਂ ਜਾਂਦਾ ਬੰਦਾ ਘਰੋਂ ਕੰਮ ਜਾਂਦਾ, ਉਸ ਤਰ੍ਹਾਂ ਗਿਆ ਤੇ ਇਹਦਾ ਸਾਂਢੂ ਲੈ ਕੇ ਗਿਆ ਉਹਨੂੰ ਨਾਲ।
ਪੁਲਿਸ ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਸਰ, ਸਾਡੇ ਵੱਲੋਂ ਕੀਤੀ ਗਈ ਹੈ ਜੀ ਪੁਲਿਸ ਕੰਪਲੇਂਟ।
ਬਿਆਨ ਲਿਖ ਲਿਆ ਤੁਹਾਡੇ?
ਸਰ, ਸਾਡੇ ਬਿਆਨ ਹੱਲੇ ਨਹੀਂ ਲਿਖੇ ਹੈਗੇ। ਸਾਡਾ ਮੁੰਡਾ ਗਿਆ ਉੱਥੇ ਜੀ ਬਿਆਨ ਲਿਖਾਉਣ ਵੈਸੇ ਹੁਣ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਮੰਗ ਕਰਨੇ ਆ ਕਾਰਵਾਈ ਦੀ, ਜੋ ਬਣਦੀ ਕਾਰਵਾਈ ਹੈਗੀ ਆ ਸਖਤ ਤੋਂ ਸਖਤ, ਜਿਨ੍ਹਾਂ ਨੇ ਵੀ ਇਹਦੇ ਤੇ ਹਮਲੇ ਕੀਤਾ ਆ, ਜੋ ਵੀ ਮਾਰਿਆ ਹੈਗਾ, ਸਾਡਾ ਤੇ ਮੁੰਡਾ ਮਾਰ ਦਿੱਤਾ, ਸਾਡਾ ਭਰਾ ਮਾਰ ਦਿੱਤਾ ਆ, ਜੋ ਬਣਦੀ ਕਾਰਵਾਈ ਹੈਗੀ ਉਹ ਕੀਤੀ ਜਾਏ ਜੀ ਸਖਤ ਤੋਂ ਸਖਤ।
ਕਿੰਨੀ ਉਮਰ ਸੀਗੀ?
ਸਰ, ਉਮਰ ਉਹਦੀ ਹੈਗੀ ਸੀਗੀ ਕੋਈ 40 ਦੇ ਆਸ-ਪਾਸ ਉਹਦੀ ਉਮਰ ਸੀਗੀ ਤੇ ਨੌਕਰੀ ਕਰਦਾ ਸੀਗਾ ਸਰ, ਵਾਟਰ ਸਪਲਾਈ 'ਚ ਨੌਕਰੀ ਕਰਦਾ ਸੀਗਾ। ਦੋ ਬੱਚੇ ਆ ਇਹਦੇ ਤੇ ਹਾਂਜੀ, ਨਾਮ ਉਹਦਾ ਸਰ ਹਰੀਸ਼ ਸ਼ਰਮਾ।
ਨਾਮ ਵਿਸ਼ਾਲ ਰਾਜੂ ਹੈ।
ਕੀ ਗੱਲ ਕੀ ਹੋਈ ਸੀ?
ਐਕਚੁਅਲੀ ਵੀ ਮੇਰਾ ਬ੍ਰਦਰ ਹੈ ਵੱਡਾ। ਇਹ ਕੀ ਹੋਇਆ ਕਿ ਆਪਣੇ ਵਾਟਰ ਸਪਲਾਈ ਤੇ ਨੌਕਰੀ ਕਰਦਾ। ਰਾਤੀ ਸਾਨੂੰ ਤੇ ਕਹਿ ਕੇ ਗਿਆ ਵੀ ਇਹਦੀ ਡਿਊਟੀ ਹੁੰਦੀ ਸ਼ਨੀਵਾਰ ਸ਼ਿਮਲਾ ਪਹਾੜੀ ਤੇ। ਇਹ ਰਾਤੀ ਡਿਊਟੀ ਤੇ ਹੀ ਰੋਟੀ ਘਰੋਂ ਖਾ ਕੇ ਗਿਆ ਡਿਊਟੀ ਤੇ, ਤੇ ਇਹਨੂੰ ਨਾ ਉਹਦੇ ਸਾਡੂ ਨੇ ਉਹ ਨਾਲ ਲੈ ਕੇ ਆਪਣੇ ਸਹੁਰਿਆਂ ਘਰ ਗਿਆ। ਇਹਦੇ ਕੋਈ ਆਪਸ 'ਚ ਇਹਦੇ ਚਾਚੇ ਦਾ ਤੇ ਇਹਦੀ ਸੱਸ ਦਾ ਝਗੜਾ ਝੁਗੜਾ ਚੱਲ ਰਿਹਾ ਸੀ ਕੋਈ ਇਹਨਾਂ ਦਾ, ਤੇ ਇਹਨੂੰ ਲੈ ਕੇ ਗਏ ਆ ਉਹ। ਉੱਥੇ ਇਹਨੂੰ 20-25 ਜਣੇ ਪਏ ਆ। ਇਹਨੂੰ ਉੱਥੋਂ ਮਾਰ ਕੇ ਉਹਨਾਂ ਨੇ ਡਾਕਖਾਨੇ ਸੁੱਟਤਾ। ਨਾ ਸਾਨੂੰ ਦੱਸਿਆ ਨਾ ਕਿਸੇ ਨੂੰ। ਡਾਕਖਾਨੇ ਚੌਂਕ ਸੁੱਟਿਆ। ਉੱਥੋਂ ਕਿਸੇ ਨੇ ਐਂਬੂਲੈਂਸ ਨੂੰ ਫੋਨ ਕੀਤਾ ਅਤੇ ਸਿਵਲ ਹਸਪੀਟਲ ਐਂਬੂਲੈਂਸ ਲੈ ਕੇ ਆਈ ਇਹਨੂੰ। ਉਹਨਾਂ ਨੇ ਪੂਰਾ ਪ੍ਰੀ ਵਾਈਡ ਇਹਦਾ ਮਰਡਰ ਕੀਤਾ ਪਲਾਨ ਨਾਲ। ਪਤਾ ਨਹੀਂ ਇਹਨੂੰ ਕੀ ਹੀ ਵੀ ਇਹਦੇ ਤੋਂ ਰੰਜਿਸ਼ ਖਾਂਦੇ ਸੀ ਵੀ ਚਾਹੇ ਸ਼ਾਇਦ ਇਹ ਸਰਕਾਰੀ, ਬਾਕੀ ਸਾਰੇ ਉਹ ਭੁੱਖੇ ਨੰਗੇ ਸੀ, ਇਹ ਕੋਈ ਨੌਕਰੀ ਵਾਲਾ ਸੀ। ਚਲੋ ਇਹਦੀ ਕੁੜੀ ਨੂੰ ਵੀ ਬਹੁਤ ਖੁਸ਼ ਰੱਖਿਆ ਸੀ ਇਹਨੇ, ਬੱਚੇ ਵੀ ਵਧੀਆ ਸਕੂਲੇ ਪੜ੍ਹਾਈ ਕਰਦਾ ਸੀ ਤੇ ਪਤਾ ਨਹੀਂ ਉਹਨਾਂ ਨੇ ਇਸ ਕਰਕੇ ਦਾ। ਸਾਨੂੰ ਸਵੇਰੇ ਫੋਨ ਆਇਆ ਸਿਵਲ ਹਸਪੀਟਲੋਂ, ਨਾ ਇਹਦੇ ਸਹੁਰਿਆਂ ਨੇ ਦੱਸਿਆ ਨਾ ਕੋਈ ਕਿਸੇ ਨੇ ਦੱਸਿਆ। ਸਿਵਲ ਹਸਪੀਟਲ ਵਾਲੇ ਕਹਿੰਦੇ ਰਾਤੀ 1 ਵਜੇ ਤੱਕ ਬਿਲਕੁਲ ਹੋਸ਼ 'ਚ ਹੀ ਉਹ, ਉਹਨੂੰ ਠੀਕ ਹੀ, ਉਹਦੇ ਸਿਰ ਤੇ ਬਹੁਤ ਉਹ ਜ਼ਖਮ ਸੀ, ਬਸ ਉਹਦੇ ਮਗਰ ਕੋਈ ਆਉਣ ਵਾਲਾ ਨਹੀਂ, ਅੱਗੇ ਪਿੱਛੇ ਉਹਨੂੰ ਲੈ ਕੇ ਜਾਣ ਵਾਲਾ ਨਹੀਂ। ਨਾ ਇਹਨਾਂ ਨੇ ਸਾਨੂੰ ਦੱਸਿਆ। ਇਹਦਾ ਮਤਲਬ ਰਾਤੀ ਹੋਇਆ, ਸਾਡਾ ਘਰ ਕੋਈ ਦੂਰ ਤੇ ਨਹੀਂ। ਇਹਦੇ ਸਹੁਰੀਏ ਜੇ ਨਹੀਂ ਨਾਲ ਮਿਲੇ ਤੇ ਹੁੰਦੇ ਤੇ ਇਹ ਆਂਦੇ ਸਾਨੂੰ ਦੱਸਦੇ ਤੇ ਅਸੀਂ ਅੱਗੇ ਪਿੱਛੇ ਕਿਤੇ ਲੈ ਕੇ ਜਾਂਦੇ ਉਹਨੂੰ ਮੁੰਡੇ ਨੂੰ। ਸਾਡਾ ਮੁੰਡਾ ਤੇ ਬਚਦਾ, ਉਹਦੇ ਦੋ ਬੱਚੇ ਛੋਟੇ, ਕੁੜੀ ਇੱਕ ਮੁੰਡਾ।
ਅਨੰਦਪੁਰ ਰੜੇ।
ਕਿੰਨੇ ਕਿੰਨੇ ਖਿਲਾਫ ਕੀਤੀ?
ਹਾਂਜੀ।
ਕਿੰਨੇ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਕੀਤੀ?
ਉੱਥੇ ਦੇ 20 25 ਜਣੇ ਪਏ ਦੇ ਇਹਨੂੰ। ਇਹਦੇ ਚਾਚੇ ਸਹੁਰੇ ਆ, ਇਹ ਤਿੰਨ ਚਾਚੇ ਸਹੁਰੇ ਆ, ਉਹਨਾਂ ਦੇ ਮੁੰਡੇ ਅੱਗੇ, ਉਹਨਾਂ ਨੇ ਅੱਗੇ ਆਪਣੇ ਇੱਕ ਦਾ ਸਾਡੂ ਆ ਕੋਈ, ਇਹਨਾਂ ਰਿਸ਼ਤੇਦਾਰ ਬਾਕੀ ਬੁਲਾਏ ਦੇ ਆ। ਉਹਨਾਂ ਨੇ ਪੂਰੀ ਪਲਾਨ ਨਾਲ ਹੋਇਆ ਦਾ ਮਰਡਰ।
ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਹਰੀਸ਼ ਸ਼ਰਮਾ ਨਾਮ ਦਾ ਲੜਕਾ ਸੀ, ਜਿਹਦਾ ਕਿ ਵੀ ਲੜਾਈ ਝਗੜੇ ਦੇ ਬਾਅਦ ਜਿਹੜਾ ਕਿ ਵੀ ਉਹ ਜਿਹਦੀ ਡੈਥ ਹੋ ਗਈ ਹੈ। ਤੇ ਇਹਦੇ ਵਿੱਚ ਮੇਰੇ ਨਾਲ ਐਸਐਚਓ ਡਿਵੀਜ਼ਨ ਨੰਬਰ 1 ਹੈ। ਜਿਹੜੀ ਆਪਣੀ ਹੁਣ ਤੱਕ ਦੀ ਤਫਤੀਸ਼ ਹੈ, ਇਹਦੇ ਵਿੱਚ ਇਹ ਗੱਲਾਂ ਸਾਹਮਣੇ ਆਈ ਹੈ ਕਿ ਇਹਦੇ ਜਿਹੜੇ ਇਨ-ਲਾਜ਼ ਸੀ, ਉਹਨਾਂ ਦੇ ਵੱਲ ਜਿਹੜੇ ਇਹਦੇ ਚਾਚੇ ਸਹੁਰੇ ਆ, ਉਹਨਾਂ ਦੀ ਜਿਹੜੀ ਹੈ ਕਿਸੇ ਗੱਲ ਨੂੰ ਲੈ ਕੇ ਇਹਦੇ ਨਾਲ ਲੜਾਈ ਝਗੜਾ ਹੋ ਗਿਆ, ਜਿਹਦੇ ਬਾਅਦ ਇਹਦੇ ਕਾਫੀ ਸੀਰੀਅਸ ਇੰਜਰੀਜ਼ ਹੋਈਆਂ, ਜਿਹਦੇ ਵਿੱਚ ਸੀਰੀਅਸ ਹੈਡ ਇੰਜਰੀਜ਼ ਵੀ ਸੀ। ਤੇ ਇਹ ਲੜਕਾ ਵਾਟਰ ਸਪਲਾਈ 'ਚ ਇੱਥੇ ਕੰਮ ਕਰਦਾ ਸੀ ਤੇ ਕੱਲ੍ਹ ਹੀ ਇਹ ਇਨਸੀਡੈਂਟ ਮਤਲਬ ਹੋਇਆ, ਇਹਨੂੰ ਲੈ ਕੇ ਗਿਆ ਕਿਸੇ ਗੱਲ ਤੋਂ ਉਹਨਾਂ ਕੋਲ ਤੇ ਉਹਦੇ ਬਾਅਦ ਲੜਾਈ ਝਗੜਾ ਹੋਇਆ ਤੇ ਫਿਰ ਬਾਅਦ 'ਚ ਜਿਹੜਾ ਉਹਦੇ ਸੀਰੀਅਸ ਇੰਜਰੀਜ਼ ਹੋ ਗਈ ਸੀ ਤੇ ਬਾਅਦ 'ਚ ਜਿਹੜਾ ਉਹਦੀ ਉਹ ਡੈਥ ਹੋ ਗਈ ਹੈ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਹਾਂ ਕਿ ਵੀ ਟੋਟਲ ਇਹਦੇ ਵਿੱਚ ਆਪਾਂ 7 ਜਿਹੜੇ ਦੋਸ਼ੀ ਆ, ਉਹ ਜਿਹੜੇ ਆਪਾਂ ਮੁਕੱਦਮੇ 'ਚ ਨਾਮਜ਼ਦ ਕੀਤੇ ਆ। ਤੇ ਇਹਦੇ ਵਿੱਚ ਆਪਾਂ ਮੁਕੱਦਮਾ ਨੰਬਰ 54 ਜਿਹੜਾ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 1 'ਚ ਰਜਿਸਟਰ ਕੀਤਾ ਜੀ, ਅੰਡਰ ਸੈਕਸ਼ਨ 103, ਜਿਹੜੀ ਪਹਿਲੇ 102 ਹੁੰਦੀ ਸੀ, ਹੁਣ 103 BNS ਹੈ ਉਹਦੇ ਅੰਡਰ, ਤੇ 190 ਤੇ 191 3, ਜਿਹੜੀਆਂ ਪਹਿਲੇ 148 ਤੇ 149 ਹੁੰਦੀ ਸੀ। ਤੇ ਇਹਦੇ ਵਿੱਚ ਜਿਹੜਾ ਮਰਡਰ ਦਾ ਜਿਹੜਾ ਮੁਕੱਦਮਾ ਆਪਾਂ ਦਰਜ ਕੀਤਾ, ਜਿਹਦੇ ਵਿੱਚ ਆਪਾਂ ਹੁਣ ਤੱਕ ਜਿਹੜੇ ਆ ਤਿੰਨ ਦੋਸ਼ੀ ਜਿਹੜੇ ਆ ਉਹ ਅਰੈਸਟ ਕਰ ਚੁੱਕੇ ਆ, ਜਿਨ੍ਹਾਂ ਦਾ ਨਾਮ ਜੀ ਕਲਬੀ ਪੰਡਿਤ alias Bittu son of Govind, Sanjeev Kumar alias Sonu son of Govind, Tanu Sharma wife of Sanjeev Kumar alias Sonu. ਤੇ ਤਿੰਨ ਦੋਸ਼ੀ ਜਿਹੜੇ ਆਪਾਂ ਅਰੈਸਟ ਕਰ ਰਹੇ ਆ ਤੇ ਟੋਟਲ 7 ਜਿਹੜੇ ਇੱਥੇ ਬੰਦੇ ਨਾਮਜ਼ਦ ਹੋਏ ਆ। ਤੇ ਬੜੀ ਸਵਿਫਟਲੀ ਆਪਾਂ ਇਹ ਤੇ ਐਕਟ ਕੀਤਾ ਤੇ ਜਿਹੜੇ ਪਰਚਾ ਵੀ ਆਪਾਂ ਰਜਿਸਟਰ ਕਰ ਲਿਆ ਤੇ ਜਿਹੜੇ ਦੋਸ਼ੀ ਆ ਉਹ ਵੀ ਤਿੰਨ ਆਪਾਂ ਫੜ ਲਏ ਤੇ ਬਾਕੀ ਦੋਸ਼ੀਆਂ ਤੇ ਆਪਾਂ ਜਿਹੜੀ ਆ ਉਹ ਦਬਿਸ਼ ਦੇ ਰਹੇ, ਉਹਨਾਂ ਨੂੰ ਵੀ ਆਪਾਂ ਜਲਦੀ ਤੋਂ ਜਲਦੀ ਫੜ ਲਾਂਗੇ। ਇਹਦੇ 'ਚ ਮੈਂ ਇਹ ਕਹਿਣਾ ਚਾਹੁੰਦਾ ਕਿ ਵੀ ਇਸ ਤਰ੍ਹਾਂ ਦੇ ਇਨਸੀਡੈਂਟ ਜਿਹਦੇ ਵਿੱਚ ਇੰਨਾ ਐਕਸਟਰੀਮ ਵਾਇਲੈਂਸ ਤੇ ਜਿਹੜਾ ਕਾਨੂੰਨ ਆਪਣੇ ਹੱਥ 'ਚ ਲੈ ਕੇ ਜਿਹੜੀ ਇਹ ਕਾਰਵਾਈਆਂ ਕੀਤੀਆਂ ਜਾਂਦੀਆਂ, ਇਹਦੇ 'ਚ ਪੁਲਿਸ ਬਹੁਤ ਹੀ ਸਖਤੀ ਨਾਲ ਜਿਹੜੀ ਆ ਉਹ ਨਜਿੱਠਦੀ ਹੈ ਤੇ ਅੱਜ ਨਜਿੱਠਿਆ ਵੀ ਆ ਆਪਾਂ। ਤੇ ਇਸ ਤਰ੍ਹਾਂ ਦਾ ਵਾਇਲੈਂਸ ਆਪਾਂ ਬਿਲਕੁਲ ਵੀ ਟੋਲਰੇਟ ਨਹੀਂ ਕਰਾਂਗੇ ਤੇ ਜਿਹੜਾ ਵੀ ਕੋਈ ਇਸ ਤਰੀਕੇ ਦੀ ਵਾਇਲੈਂਸ ਕਰੂਗਾ ਤੇ ਉਹਦੇ ਖਿਲਾਫ ਫਿਰ ਆਪਾਂ ਸਖਤ ਤੋਂ ਸਖਤ ਧਾਰਾ 'ਚ ਜਿਹੜਾ ਪਰਚਾ ਦਾਂਗੇ। ਜਿਸ ਤਰ੍ਹਾਂ ਇਸ ਕੇਸ 'ਚ ਆਪਾਂ 302 ਲਾ ਕੇ ਆਪਾਂ ਜਿਹੜਾ ਇਹ ਮੁਕੱਦਮਾ ਦਰਜ ਕੀਤਾ। ਤੇ ਇਹ ਮੈਂ ਇਸ ਤਰੀਕੇ ਦੇ ਸਾਰੇ ਬੰਦਿਆਂ ਨੂੰ ਦੱਸਣਾ ਚਾਹੁੰਦਾ ਕਿ ਵੀ ਵਾਇਲੈਂਸ ਜਿਹੜਾ ਉਹਦੀ ਕੋਈ ਵੀ ਇੱਥੇ ਜਗ੍ਹਾ ਨਹੀਂ ਹੈ ਤੇ ਕੋਈ ਵੀ ਇਸ ਤਰੀਕੇ ਦੇ ਵਾਇਲੈਂਸ 'ਚ ਇਨਵੋਲਵ ਨਾ ਹੋਵੇ।
ਸਰ, ਮ੍ਰਿਤਕ ਦੇ ਜਿਹੜੇ ਤਿੰਨ ਦੋਸ਼ੀ ਤੁਸੀਂ ਫੜੇ ਆ, ਉਹ ਰਿਸ਼ਤੇਦਾਰੀ ਚ ਕੀ ਲੱਗਦੇ ਨੇ?
ਕੀ ਕਹਿ ਰਹੇ ਜੀ?
ਜਿਹੜੇ ਤਿੰਨ ਦੋਸ਼ੀ ਤੁਸੀਂ ਫੜ ਲਏ ਨੇ, ਉਹ ਮ੍ਰਿਤਕ ਦੇ ਕੀ ਲੱਗਦੇ ਨੇ ਇਸ ਤਰ੍ਹਾਂ ਦੀ?
ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ, ਇਹਨਾਂ ਦੇ ਬੇਸਿਕਲੀ ਚਾਚਾ ਸਹੁਰੇ ਦੇ ਨਾਲ ਇਹਨਾਂ ਦਾ ਮੇਨ ਝਗੜਾ ਹੋਇਆ ਤੇ ਉਹੀ ਜਿਹੜਾ ਆਪਣਾ ਕਹਿੰਦੇ ਉਹੀ ਰਿਲੇਸ਼ਨ 'ਚ ਹੈ ਇਹ।
ਤੇ ਬਾਕੀ ਇਹਨਾਂ ਦੀ ਜਿਹੜੀ ਫਰਦਰ ਡਿਟੇਲ ਹੈ, ਇਨਵੈਸਟੀਗੇਸ਼ਨ 'ਚ ਆਪਾਂ ਰਿਵੀਲ ਕਰਾਂਗੇ, ਪਰ ਇਹ ਜਿਹੜੇ ਆ ਮੇਨ ਅਕਿਊਜ਼ ਆ, ਉਹਨਾਂ 'ਚ ਤਿੰਨੇ ਦੋਸ਼ੀ ਹੈ।